ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਬਹੁਤ ਹੀ ਖਾਸ ਹੈ। ਸੋ ਇਹ ਵਿਸ਼ੇ ਨੂੰ ਚੰਗੀ ਤਰ੍ਹਾਂ ਨਾਲ ਸੁਣਨ ਸਮਝਣ ਦੀ ਕੋਸ਼ਿਸ਼ ਕਰਨੀ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਛੋਟਾ ਜਿਹਾ ਸ਼ਬਦ ਸੁਣਾਵਾਂਗੇ ਜੀ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ, ਕੱਲ੍ਹ ਦਿਨ ਵੀਰਵਾਰ ਹੈ ਜੀ, ਵੀਰਵਾਰ ਮੁਬਾਰਕ ਹੋਵੇ ਆਪ ਸਭ ਨੂੰ। ਸੋ ਜਿੰਨੀਆਂ ਵੀ ਰੂਹਾਂ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਹੈ, ਸੋ ਕੱਲ੍ਹ ਦੇ ਦਿਨ ਵੱਧ ਚੜ੍ਹ ਕੇ ਸੇਵਾ ਕਰੋ ਅਤੇ ਸੱਚੇ ਮਨ ਨਾਲ ਅਰਦਾਸਾਂ ਕਰੋ, ਉਹ ਸਫਲ ਜ਼ਰੂਰ ਹੋਣਗੀਆਂ। ਵਿਸ਼ਵਾਸ ਰੱਖ ਕੇ ਕੀਤੀ ਅਰਦਾਸ ਅਤੇ ਪੀਰ ਨੂੰ ਮਹਿਸੂਸ ਕਰਕੇ ਫ੍ਰੀ ਟਾਈਮ ਕੱਢ ਕੇ ਸੇਵਾ ਕਰਨੀ ਹੈ ਜੀ। ਕੱਲ੍ਹ ਵੀਰਵਾਰ ਦਾ ਦਿਨ ਆ ਅਤੇ ਇਹ ਸ਼ਬਦ ਜ਼ਰੂਰ ਸੁਣਨਾ। ਜੇਕਰ ਸੇਵਾ ਕਰਦੇ ਕਰਦੇ ਸੁਣੋਗੇ ਤਾਂ ਸ਼ਾਇਦ ਉਹ ਮਾਲਕ ਦੀ ਕਿਰਪਾ ਹੋ ਜਾਵੇ, ਕਿਉਂਕਿ ਇੱਕ ਸ਼ਬਦ ਕਈ ਵਾਰ ਐਸਾ ਹੁੰਦਾ ਹੈ ਕਿ ਮਨ ਨੂੰ ਲੱਗ ਜਾਂਦਾ ਅਤੇ ਉਸ ਮੁਰਸ਼ਿਦ ਦੇ ਨਾਲ ਤਾਲ ਜੁੜ ਜਾਂਦੀ ਹੈ, ਤਾਂ ਫਿਰ ਕੋਈ ਨਾ ਕੋਈ ਸੰਕੇਤ ਜ਼ਰੂਰ ਮਿਲਦਾ ਹੈ। ਅੱਖਾਂ ਬੰਦ ਕਰਕੇ ਆਪਣੇ ਪੀਰ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ, ਦੇਖਣ ਦੀ ਕੋਸ਼ਿਸ਼ ਕਰਨੀ, ਤਾਂ ਤੁਹਾਨੂੰ ਤੁਹਾਡੇ ਪੀਰ ਦੇ ਦੀਦਾਰ ਵੀ ਹੋ ਸਕਦੇ ਨੇ। ਸੋ ਉਹ ਤੁਹਾਡੀ ਸੋਚ 'ਤੇ ਹੈ, ਤੁਹਾਡੇ ਨਿਯਮ 'ਤੇ, ਸੋ ਤੁਹਾਡੀ ਨਿਹਚਾ 'ਤੇ ਹੈ ਕਿ ਤੁਸੀਂ ਪੀਰ ਨੂੰ ਕਿੰਨਾ ਪਿਆਰ ਕਰਦੇ ਹੋ। ਸੋ ਜੇਕਰ ਅਸੀਂ ਅੱਖਾਂ ਬੰਦ ਕਰਕੇ ਅੱਜ ਬੈਠ ਜਾਵਾਂਗੇ, ਮਹਿਸੂਸ ਕਰਾਂਗੇ ਇਹ ਸ਼ਬਦ ਨੂੰ, ਅਸੀਂ ਧਿਆਨ ਦੇ ਨਾਲ ਜੇਕਰ ਸੁਣਨ ਦੀ ਅੱਜ ਕੋਸ਼ਿਸ਼ ਕਰਾਂਗੇ, ਤਾਂ ਇਹ ਸ਼ਬਦ ਦੇ ਥਰੂ ਉਸ ਪੀਰ ਦੇ ਨਾਲ ਮਿਲਾਪ ਵੀ ਹੋ ਸਕਦਾ ਹੈ ਅਤੇ ਕੋਈ ਨਾ ਕੋਈ ਸੰਕੇਤ ਸਰੀਰ 'ਤੇ ਜ਼ਰੂਰ ਤੁਹਾਨੂੰ ਮਹਿਸੂਸ ਹੋਵੇਗਾ। ਜਦੋਂ ਪੀਰ ਦੇ ਪ੍ਰਤੀ ਕੋਈ ਆਪਾਂ ਗੱਲ ਸੁਣਦੇ ਹਾਂ ਅਤੇ ਉਹ ਸ਼ਬਦ ਆਪਣੇ ਮੁਰਸ਼ਿਦ 'ਤੇ ਲਾਉਂਦੇ ਹਾਂ। ਜ਼ਰੂਰੀ ਨਹੀਂ ਹੈ ਕਿ ਇਹ ਸ਼ਬਦ ਪੀਰਾਂ ਦੇ ਹੈ, ਕਿਸੇ ਦੀ ਵੀ ਤੁਸੀਂ ਸੇਵਾ ਕਰਦੇ ਹੋਵੋ, ਸ਼ਬਦ ਕੋਈ ਵੀ ਹੋਵੇ, ਕਿਸੇ ਵੀ ਗੁਰੂ ਪੀਰ ਦਾ ਨਾਮ ਲਿਆ ਹੋਵੇ, ਪਰ ਜੇਕਰ ਉੱਥੇ ਤੁਸੀਂ ਆਪਣੇ ਗੁਰੂ ਲਈ ਸੋਚ ਰਹੇ ਹੋ, ਗੁਰੂ ਲਈ ਸੁਣ ਰਹੇ ਹੋ, ਤੇ ਉਹ ਉਸੇ ਹਿਸਾਬ ਨਾਲ ਕੰਮ ਕਰੇਗਾ। ਸੋ ਇਹਦੇ ਵਿੱਚ ਇਹ ਨਹੀਂ ਹੈ ਕਿ ਆਹ ਬਾਬਾ ਜੀ ਦਾ ਨਾਮ ਲੈ ਤਾ ਜਾਂ ਆਹ ਪੀਰ ਦਾ ਨਾਮ ਲੈ ਦਿੱਤਾ, ਸ਼ਾਇਦ ਇਹਦੇ ਨਾਲ ਸਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਇਸ ਪੀਰ ਨੂੰ ਯਾਦ ਕਰ ਰਹੇ ਜਾਂ ਬਾਬਾ ਜੀ ਨੂੰ, ਪਰ ਸਾਡਾ ਗੁਰੂ ਕੋਈ ਹੋਰ ਹੈ। ਸੋ ਤੁਸੀਂ ਆਪਣੇ ਗੁਰੂ ਲਈ ਸੁਣਨਾ ਹੈ, ਆਪਣੇ ਪੀਰ ਲਈ ਸੁਣਨਾ ਜਿਹਦੀ ਤੁਸੀਂ ਸੇਵਾ ਕਰਦੇ ਆ, ਚਾਹੇ ਨਿਗਮਾ ਕਿਸੇ ਦਾ ਵੀ ਸ਼ਬਦ ਵਿੱਚ ਪਾਇਆ ਹੋਵੇ। ਸੋ ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ ਜੀ। ਕੁਝ ਕਮੈਂਟਾਂ ਵੀ ਦੱਸਦੇ ਆ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡਾ ਕੋਈ ਵੀ ਕੰਮ ਨਹੀਂ ਬਣਦਾ ਅਤੇ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਵੀ ਕਰਦੇ ਹਾਂ। ਸੋ ਦੇਖੋ ਜੀ, ਜਦੋਂ ਕੋਈ ਕੰਮ ਨਾ ਬਣੇ ਤੇ ਮਨ ਪਰੇਸ਼ਾਨ ਹੋ ਜਾਂਦਾ, ਪਰ ਇਹ ਪਰੇਸ਼ਾਨੀ ਨੂੰ ਦੇਖ ਕੇ ਘਬਰਾਉਣਾ ਨਹੀਂ ਅਤੇ ਰਸਤਾ ਬਦਲਣਾ ਨਹੀਂ, ਆਪਣੇ ਮੁਰਸ਼ਿਦ 'ਤੇ ਯਕੀਨ ਰੱਖਣਾ। ਤੁਸੀਂ ਪਹਿਲਾਂ ਤਾਂ ਆਪਣੀ ਸੋਚ ਟਿਕਾਓ ਸਾਰੇ ਜਣੇ। ਜਿੱਦਣ ਤੁਸੀਂ ਸੋਚ ਟਿਕਾ ਲਈ ਕਿ ਜਿਹਨੂੰ ਅਸੀਂ ਘਰ ਵਿੱਚ ਥਾਂ ਦਿੱਤੀ ਹੋਈ, ਜਾਣੀ ਕਿ ਜਿਹਨੂੰ ਬਿਠਾਇਆ ਹੋਇਆ, ਜਿਹਦੀ ਅਸੀਂ ਜੋਤ ਚਿਰਾਗ ਕਰਦੇ ਹਾਂ, ਸੋ ਜੇ ਤਾਂ ਤੁਸੀਂ ਉਹਨਾਂ ਨੂੰ ਆਮ ਸਮਝਦੇ ਹੋ, ਖਾਸ ਨਹੀਂ ਸਮਝਦੇ, ਫਿਰ ਚਿੰਤਾ ਕਰਿਆ ਕਰੋ। ਜੇਕਰ ਤੁਸੀਂ ਖਾਸ ਸਮਝਦੇ ਹੋ, ਤੁਹਾਨੂੰ ਪਤਾ ਹੈ ਕਿ ਉਹ ਸਭ ਕੁਛ ਕਰ ਸਕਦੇ ਆ, ਪਲਾਂ ਦੇ ਵਿੱਚ ਸਾਰੀ ਗੇਮ ਉਹ ਘੁਮਾ ਦਿੰਦੇ ਆ, ਜੇਕਰ ਵਿਸ਼ਵਾਸ ਪੱਕਾ ਹੋਵੇ। ਸੋ ਅਸੀਂ ਇੱਥੇ ਕੀ ਕਰਦੇ ਹਾਂ ਕਿ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਜੋਤ ਕਰਦੇ ਹਾਂ, ਧੂਫ ਲਗਾਉਂਦੇ ਹਾਂ, ਪਰ ਵਿਸ਼ਵਾਸ ਉਹੋ ਜਿਹਾ ਬਣਾ ਹੀ ਨਹੀਂ ਪਾਉਂਦੇ। ਸੋ ਕਦੇ ਵੀ ਇਹ ਸੋਚਦੇ ਹੀ ਨਹੀਂ ਕਿ ਜਿਨ੍ਹਾਂ ਨੂੰ ਬਿਠਾਇਆ ਹੈ, ਜਿਹੜੇ ਕਰਨੀ ਦੇ ਮਾਲਕ ਹੈ, ਉਹ ਸਭ ਕੁਛ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਇਹ ਨਹੀਂ ਸਾਡੇ ਵਾਂਗੂ ਕਿ ਕੋਈ ਸਾਧਨ ਦੇਖਣਾ, ਉਹਦੇ 'ਤੇ ਬੈਠ ਕੇ ਜਾਣਾ ਆ, ਫਿਰ ਆਪਣੀ ਮੰਜ਼ਿਲ ਤੱਕ ਪਹੁੰਚਣਾ। ਉਹ ਤਾਂ ਬੈਠੇ ਬੈਠੇ ਹੀ ਪਲਕ ਝਪਕਣ ਦੀ ਦੇਰ ਆ, ਦੁਨੀਆ ਬਦਲ ਕੇ ਰੱਖ ਦਿੰਦੇ ਆ। ਸੋ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਵਿਸ਼ਵਾਸ ਤੁਹਾਡਾ ਪੱਕਾ ਹੋ ਗਿਆ ਤੇ ਸਮਝ ਲਓ ਕਿ ਸਾਰੇ ਕੰਮ ਉਹ ਮਾਲਕ ਨੇ ਬਣਾਉਣੇ ਸ਼ੁਰੂ ਕਰ ਦੇਣੇ। ਪਹਿਲਾਂ ਆਪਣੀ ਸੋਚ ਨੂੰ ਇੱਥੇ ਸਹੀ ਕਰੋ। ਸੋ ਇੱਦਾਂ ਕਦੇ ਨਹੀਂ ਹੋ ਸਕਦਾ ਕਿ ਸੇਵਾ ਕਰਦੇ ਹੋ ਤਾਂ ਪਰ ਇੰਨੀ ਪਰੇਸ਼ਾਨੀ ਵਿੱਚ ਹੋ। ਹਾਂਜੀ, ਪਰੇਸ਼ਾਨੀ ਆਉਂਦੀ ਆ, ਇਹ ਨਹੀਂ ਕਿ ਨਹੀਂ ਆਉਂਦੀ, ਪਰ ਉਹ ਮਾਲਕ ਜਦੋਂ ਦੇਖਦਾ ਹੈ ਕਿ ਸਾਡੀ ਸੇਵਾ ਕਰਨ ਵਾਲੇ ਆ, ਸਾਥ ਵੀ ਬਹੁਤ ਥਾਈਂ ਦਿੰਦਾ। ਜੇਕਰ ਅੱਜ ਪਰੇਸ਼ਾਨੀ ਆਈ ਤਾਂ ਦੂਏ ਦਿਨ ਫਿਰ ਆਪਣੇ ਨਾਲ ਜੋੜ ਲੈਂਦਾ ਹੈ। ਇਹ ਹੈ ਅਸਲ ਕਿਰਪਾ ਮਾਲਕ ਦੀ। ਸੋ ਬਾਕੀ ਇੱਥੇ ਇੰਨਾ ਕੁ ਕਹਾਂਗੇ, ਪਹਿਲਾਂ ਆਪਣੀ ਸੋਚ ਨੂੰ ਸਹੀ ਕਰ ਲਓ। ਜਦੋਂ ਸੋਚ ਸਹੀ ਹੋ ਗਈ ਤੇ ਸਾਰੇ ਕੰਮ ਵੀ ਬਣਨ ਲੱਗ ਪੈਣੇ ਆ। ਸੋ ਜਦੋਂ ਸੇਵਾ ਕਰਦੇ ਕਰਦੇ ਸੰਕੇਤ ਵੀ ਮਿਲਦੇ ਹੋਣ, ਪਰੇਸ਼ਾਨੀ ਆਵੇ ਤੇ ਉੱਥੇ ਉਹ ਮਾਲਕ ਪਰਖਦਾ ਵੀ ਹੈ। ਸੋ ਇਹ ਪਰਖ ਦੇ ਵਿੱਚ ਖਰੇ ਉਤਰੋਗੇ ਤਾਂ ਤੁਸੀਂ ਮਾਲਕ ਤੱਕ ਜਲਦ ਪਹੁੰਚ ਸਕਦੇ ਹੋ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਆਪਣਾ ਇੱਕ ਸ਼ਬਦ। ਸੋ ਇਹ ਸ਼ਬਦ ਨੂੰ ਤੁਸੀਂ ਇਸ ਟਾਈਮ ਸੁਣਨ ਜੇਕਰ ਬੈਠਣ ਲੱਗੇ ਹੋ, ਪਹਿਲਾਂ ਕੰਮ ਕਾਰ ਛੱਡ ਦਿਓ। ਜੇਕਰ ਕੋਈ ਕੰਮ ਹੈ ਤਾਂ ਇਹ ਵੀਡੀਓ ਇੱਥੇ ਹੀ ਰੋਕ ਦਿਓ। ਰੋਕ ਕੇ ਪਹਿਲਾਂ ਫ੍ਰੀ ਹੋ ਜਾਓ, ਚੌਕੜੀ ਮਾਰ ਕੇ ਹੱਥ ਜੋੜ ਕੇ ਆਪਣੇ ਮਾਲਕ ਨੂੰ ਧਿਆਓ, ਤਾਂ ਫਿਰ ਤੁਸੀਂ ਸੁਣੋ ਤੇ ਤੁਹਾਨੂੰ ਕੁਝ ਨਾ ਕੁਝ ਮਹਿਸੂਸ ਜ਼ਰੂਰ ਹੋਵੇਗਾ।
ਵੀਡੀਓ ਨੂੰ ਜਦੋਂ ਵੀ ਸੁਣਨ ਬਹਿੰਦੇ ਹੋ, ਧਿਆਨ ਲਗਾ ਕੇ ਜ਼ਰੂਰ ਸੁਣਿਆ ਕਰੋ ਤਾਂ ਕਿ ਕੁਝ ਨਾ ਕੁਝ ਸਿੱਖਣ ਨੂੰ ਮਿਲ ਸਕੇ ਤੇ ਕਈ ਗੱਲਾਂ ਦਾ ਨਹੀਂ ਵੀ ਪਤਾ ਹੁੰਦਾ, ਉਹ ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਸਕਦੇ ਨੇ ਇਸ ਵੀਡੀਓ ਰਾਹੀਂ ਵੀ। ਜਾਣੀ ਕਿ ਹਰ ਰੋਜ਼ ਵੀਡੀਓ ਦੇ ਵਿੱਚੋਂ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਵੀ ਮਿਲੇਗਾ ਤੇ ਕੁਝ ਨਾ ਕੁਝ ਸਮਝਣ ਨੂੰ ਮਿਲੇਗਾ। ਸੋ ਇਸ ਕਰਕੇ ਗੱਲ ਨੂੰ ਚੰਗੀ ਤਰ੍ਹਾਂ ਸੁਣ ਲਿਆ ਕਰੋ ਜੀ। 10 ਮਿੰਟ ਕੋਈ ਜ਼ਿਆਦਾ ਨਹੀਂ ਹੁੰਦੇ। ਜੇਕਰ ਇਹ ਸਮਾਂ ਤੁਸੀਂ ਮਨ ਚਿੱਤ ਲਗਾ ਕੇ ਕੱਢ ਲੈਂਦੇ ਹੋ, ਚੰਗੀ ਤਰ੍ਹਾਂ ਨਾਲ ਗੱਲ ਨੂੰ ਸੁਣਦੇ ਹੋ, ਇੱਕ ਤਾਂ ਹੋ ਜਾਂਦਾ ਕਿ ਸਤਸੰਗ ਸੁਣ ਲਿਆ, ਮਾਲਕ ਦੀ ਮਹਿਮਾ ਸੁਣ ਲਈ, ਦੂਜਾ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ। ਜਿਹੜੀ ਗੱਲ ਦਾ ਨਹੀਂ ਪਤਾ ਉਹਦਾ ਪਤਾ ਚੱਲ ਜਾਂਦਾ ਹੈ ਜੀ। ਸੋ ਇਸ ਕਰਕੇ 10 ਮਿੰਟ ਜ਼ਰੂਰ ਕੱਢਿਆ ਕਰੋ। ਫਾਲਤੂ ਦੇ ਵਿੱਚ ਇੰਨੇ ਘੰਟੇ ਫੋਨ ਵੀ ਚਲਾਉਂਦੇ ਹੋ, ਜੇਕਰ ਤੁਸੀਂ ਇਹ 10 ਮਿੰਟ ਨਿਯਮ ਦੇ ਨਾਲ ਕੱਢ ਲੈਂਦੇ ਹੋ ਤਾਂ ਉਹ ਮਾਲਕ ਦੇ ਕਾਰਜ ਲਿਖੇ ਜਾਣੇ ਆ ਜੀ। ਸੋ ਹੁਣ ਆਪਾਂ ਇੱਥੇ ਇਹ ਸ਼ਬਦ ਸੁਣਾਉਂਦੇ ਆ ਜੀ।
ਕੋਈ ਰਸਤਾ ਦਿਖਾਵੋ ਸੋਹਣੇ ਪੀਰ ਦਾ, ਮੈਂ ਤੇ ਮਿਲਣਾ ਹੈ ਉਸ ਸੋਹਣੇ ਪੀਰ ਨੂੰ, ਮੈਂ ਤੇ ਮਿਲਣਾ ਹੈ ਉਸ ਸੋਹਣੇ ਪੀਰ ਨੂੰ। ਬਿਨਾਂ ਪੀਰ ਮੇਰਾ ਲੱਗਦਾ ਨਾ ਚਿੱਤ ਏ, ਬਿਨਾਂ ਪੀਰ ਮੇਰਾ ਲੱਗਦਾ ਨਾ ਚਿੱਤ ਜੀ, ਕੋਈ ਰਸਤਾ ਦਿਖਾਵੋ ਸੋਹਣੇ ਪੀਰ ਦਾ, ਕੋਈ ਰਸਤਾ ਦਿਖਾ ਦਿਓ ਸੋਹਣੇ ਪੀਰ ਦਾ। ਬਿਨਾਂ ਗੁਰੂ ਤੇਰੇ ਪੱਲੇ ਪੈਣਾ ਕੱਖ ਨਹੀਂ, ਬਿਨਾਂ ਗੁਰੂ ਤੇਰੇ ਪੱਲੇ ਪੈਣਾ ਕੱਖ ਨਾ, ਤੇਰੀ ਦੇਖਣ ਵਾਲੀ ਅੱਖ ਨਾ, ਤੇਰੀ ਦੇਖਣ ਵਾਲੀ ਅੱਖ ਨਾ। ਅੱਖੀਂ ਸੁਰਮਾ ਤੂੰ ਪਾ ਲੈ ਗੁਰੂ ਗਿਆਨ ਦਾ, ਅੱਖੀਂ ਸੁਰਮਾ ਤੂੰ ਪਾ ਲੈ ਗੁਰੂ ਗਿਆਨ ਦਾ, ਬੂਹਾ ਲੱਭ ਜੂਗਾ ਯਾਰ ਦੇ ਮਕਾਨ ਦਾ, ਬੂਹਾ ਲੱਭ ਜੂਗਾ ਪੀਰ ਦੇ ਮਕਾਨ ਦਾ। ਇਹ ਦੁਨੀਆ ਨੇ ਤੇਰੇ ਕੰਮ ਆਉਣਾ ਨਹੀਂ, ਇਹ ਦੁਨੀਆ ਨੇ ਤੇਰੇ ਕੰਮ ਆਉਣਾ ਨਹੀਂ। ਛੱਡ ਝੂਠੇ ਸਾਰੇ ਸੰਸਾਰ ਨੂੰ, ਛੱਡ ਝੂਠ ਦੇ ਸਾਰੇ ਸੰਸਾਰ ਨੂੰ। ਇਹ ਸਭ ਰਿਸ਼ਤੇ ਹੈਗੇ ਮਤਲਬੀ, ਇਹ ਰਿਸ਼ਤੇ ਹੈ ਨੇ ਮਤਲਬੀ। ਬਿਨਾਂ ਗੁਰੂ ਦੇ ਮਿਲਣੀ ਢੋਈ ਨਹੀਂ, ਬਿਨਾਂ ਗੁਰੂ ਦੇ ਮਿਲਣੀ ਢੋਈ ਨਹੀਂ। ਜੇ ਤੂੰ ਪਹੁੰਚਣਾ ਹੈ ਉਸ ਡਾਢੇ ਪੀਰ ਤਾਈਂ, ਜੇ ਤੂੰ ਪਹੁੰਚਣਾ ਹੈ ਉਸ ਡਾਢੇ ਪੀਰ ਤਾਈਂ। ਅੱਖੀਂ ਸੁਰਮਾ ਤੂੰ ਪਾ ਲੈ ਗੁਰੂ ਗਿਆਨ ਦਾ, ਅੱਖੀਂ ਸੁਰਮਾ ਤੂੰ ਪਾ ਲੈ ਗੁਰੂ ਗਿਆਨ ਦਾ, ਬੂਹਾ ਲੱਭ ਜੂਗਾ ਯਾਰ ਦੇ ਮਕਾਨ ਦਾ, ਬੂਹਾ ਲੱਭ ਜੂਗਾ ਯਾਰ ਦੇ ਮਕਾਨ ਦਾ। ਸੋ ਇਹ ਸ਼ਬਦ ਜੋ ਹੈ ਬਹੁਤ ਹੀ ਡੂੰਘੀਆਂ ਗੱਲਾਂ ਨੇ ਇਹਦੇ ਵਿੱਚ। ਜੇਕਰ ਅੱਜ ਇਹ ਸ਼ਬਦ ਨੂੰ ਧਿਆਨ ਲਾ ਕੇ ਸੁਣਿਆ ਹੈ ਤੇ ਕੁਝ ਮਹਿਸੂਸ ਹੋਇਆ ਹੈ, ਅੱਖਾਂ ਦੇ ਵਿੱਚੋਂ ਹੰਝੂ ਆਏ ਨੇ, ਕੁਛ ਸਰੀਰ ਨੂੰ ਝਟਕਾ ਜਿਹਾ ਮਹਿਸੂਸ ਹੋਇਆ, ਤਾਂ ਸਮਝ ਲੈਣਾ ਕਿ ਇਹ ਰੂਹ ਨੂੰ ਉਸ ਪੀਰ ਦੇ ਦੀਦਾਰ ਹੋ ਗਏ। ਸੋ ਇਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਜੇਕਰ ਉਸ ਪੀਰ ਤੱਕ ਪਹੁੰਚਣਾ ਹੈ ਤਾਂ ਗੁਰੂ ਬਣਾਉਣਾ ਜ਼ਰੂਰੀ ਹੈ। ਜਦੋਂ ਤੁਸੀਂ ਗੁਰੂ ਬਣਾ ਲਓਗੇ, ਗੁਰੂ ਇੱਕ ਰਸਤਾ ਦੇਵੇਗਾ, ਇੱਕ ਸ਼ਬਦ ਦੇਵੇਗਾ। ਜਦੋਂ ਸ਼ਬਦ ਦਾ ਤੁਸੀਂ ਜਾਪ ਕਰੋਗੇ ਤਾਂ ਤੁਸੀਂ ਉਹ ਪਰਮਾਤਮਾ ਤੱਕ ਪਹੁੰਚ ਸਕਦੇ ਆ। ਸੋ ਕਹਿੰਦੇ ਕਿ ਜਦੋਂ ਅੱਖਾਂ ਬੰਦ ਕਰਕੇ ਸਿਮਰਨ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਉਹ ਪਰਮਾਤਮਾ ਦੇ ਮਕਾਨ ਦੇ ਦਰਸ਼ਨ ਹੋ ਜਾਣਗੇ, ਦਰਵਾਜ਼ੇ ਦੇ ਦਰਸ਼ਨ ਹੋ ਜਾਣਗੇ। ਸੋ ਉਸ ਦਰਵਾਜ਼ੇ ਤੱਕ ਜੇਕਰ ਪਹੁੰਚਣਾ ਹੈ ਤਾਂ ਗੁਰ ਧਾਰਨਾ ਕਰਨੀ ਪਵੇਗੀ, ਨਾਮ ਸ਼ਬਦ ਦੀ ਕਮਾਈ ਕਰਨੀ ਪਵੇਗੀ ਤੇ ਫਿਰ ਉਹ ਨਿਸ਼ਾਨ 84 ਚੋਂ ਰਹਿਤ ਹੋ ਜਾਂਦਾ, 84 ਕੱਟੀ ਜਾਂਦੀ ਹੈ ਤੇ ਉਹ ਮਾਲਕ ਦੇ ਚਰਨਾਂ ਵਿੱਚ ਢੋਈ ਮਿਲ ਜਾਂਦੀ ਹੈ। ਜੰਮਣ ਮਰਨ ਤੋਂ ਉਹ ਇਨਸਾਨ ਰਹਿਤ ਹੋ ਜਾਂਦਾ, ਜਿਹੜਾ ਗੁਰੂ ਦੇ ਚਰਨਾਂ ਨਾਲ ਲੱਗ ਜਾਂਦਾ ਹੈ, ਜੀਵਨ ਆਪਣਾ ਸਫਲ ਬਣਾ ਦਿੰਦਾ ਹੈ। ਸੋ ਇਹ ਨਹੀਂ ਕਦੇ ਕਹਿਣਾ ਕਿ ਗੁਰ ਧਾਰਨਾ ਕੀਤੀ ਹੋਈ ਆ, ਪਰ ਜ਼ਿੰਦਗੀ ਵਿੱਚ ਮੁਸ਼ਕਲਾਂ ਬਹੁਤ ਆ, ਅਸੀਂ ਗੁਰੂ ਬਦਲ ਲਈਏ। ਸੋ ਇਹੋ ਜਿਹਾ ਕੰਮ ਕਦੇ ਨਾ ਕਰੋ। ਗੁਰੂ ਇੱਕ ਵਾਰ ਬਣਾਓ ਜਿੱਥੇ ਮਨ ਢੁਕਦਾ ਹੈ। ਜਦੋਂ ਮਨ ਦੀ ਸੁਣ ਲਈ, ਗੁਰੂ ਬਣਾ ਲਿਆ, ਤਾਂ ਫਿਰ ਕਦੇ ਵੀ ਬਦਲੋ ਨਾ। ਜਦੋਂ ਵਾਰ-ਵਾਰ ਤੁਸੀਂ ਗੁਰੂ ਬਦਲੋਗੇ ਤੇ ਇਹਦੇ ਨਾਲ ਮੁਸੀਬਤਾਂ ਔਰ ਵੀ ਜ਼ਿਆਦਾ ਵਧਣਗੀਆਂ। ਸੋ ਇਸ ਕਰਕੇ ਗੁਰੂ ਜ਼ਿੰਦਗੀ ਵਿੱਚ ਇੱਕ ਹੀ ਹੋਣਾ ਚਾਹੀਦਾ ਹੈ ਜੀ। ਸੋ ਇੱਥੇ ਇੱਕ ਕਮੈਂਟ ਵੀ ਆਇਆ ਹੋਇਆ ਸੀ, ਕਹਿੰਦੇ ਸੀ ਕਿ ਦੀਦੀ ਜੀ, ਅਸੀਂ ਗੁਰੂ ਬਣਾਇਆ ਸੀ ਕਿਸੇ ਮਾਤਾ ਨੂੰ, ਪਰ ਉਹ ਪੈਸੇ ਬਹੁਤ ਮੰਗ ਰਹੀ ਆ। ਸੋ ਗੁਰੂ ਦੇਖੋ ਜੀ ਕਦੇ ਵੀ ਇੱਦਾਂ ਨਹੀਂ ਬਣਦਾ। ਗੁਰੂ ਜੋ ਹੈ ਉਹ ਕਦੇ ਵੀ ਪੈਸੇ ਨੂੰ ਪਹਿਲ ਨਹੀਂ ਦਿੰਦਾ। ਸੋ ਜਿਨ੍ਹਾਂ ਦਾ ਕੋਈ ਡੇਰਾ ਬਣਿਆ ਹੋਇਆ ਹੈ, ਗੱਦੀ 'ਤੇ ਬੈਠੇ ਹੋਏ, ਹੁਕਮ ਹੋਇਆ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਮਿਲ ਰਿਹਾ ਹੈ, ਸੋ ਉਹ ਅਸਲ ਗੁਰੂ ਹੈ, ਪੂਰਾ ਗੁਰੂ ਹੈ। ਸੋ ਗੁਰੂ ਪਹਿਚਾਨ ਕੇ ਇਹ ਨਹੀਂ ਹੈ ਕਿ ਕੋਈ ਕਿਤੇ ਵੀ ਮੰਦਰ ਦੇ ਵਿੱਚ ਕੋਈ ਬੈਠ ਗਿਆ ਜਾਂ ਕਿਤੇ ਦਰਗਾਹ 'ਤੇ ਬੈਠਾ ਹੋਇਆ। ਦਰਗਾਹਾਂ ਬਹੁਤ ਨੇ ਅੱਜ ਕੱਲ੍ਹ ਦੇਖਣ ਨੂੰ। ਸੋ ਆਮ ਜਦੋਂ ਕੋਈ ਵੀ ਕਿਤੇ ਥੋੜ੍ਹੀ ਬਹੁਤ ਸੇਵਾ ਕਰਦਾ ਹੈ, ਉਹਨੂੰ ਗੁਰੂ ਨਹੀਂ ਬਣਾਇਆ ਜਾਂਦਾ। ਗੁਰੂ ਹਮੇਸ਼ਾ ਹੀ ਸੋਝੀ ਦੇ ਨਾਲ ਬਣਾਇਆ ਜਾਂਦਾ ਜਿੱਥੇ ਸੰਗਤ ਜੁੜੀ ਹੋਵੇ। ਕਦੇ ਵੀ ਪਹਿਰਾਵੇ ਦੇ ਮਗਰ ਨਹੀਂ ਜਾਣਾ ਕਿ ਉਹਨਾਂ ਦਾ ਇਹ ਪਹਿਰਾਵਾ ਹੈ, ਸੋ ਇਸ ਜਗ੍ਹਾ 'ਤੇ ਬੈਠੇ ਹੋਏ ਨੇ ਤੇ ਆਪਾਂ ਉਹਨੂੰ ਗੁਰੂ ਬਣਾ ਲਈਏ, ਗੁਰੂ ਧਾਰਨਾ ਕਰ ਲਈਏ ਉਹਨਾਂ ਨਾਲ। ਸੋ ਗੁਰੂ ਹਮੇਸ਼ਾ ਉੱਥੇ ਬਣਾਉਣਾ ਹੈ ਜਿੱਥੇ ਡੇਰਾ ਵੱਜ ਚੁੱਕਾ ਹੈ, ਪਤਾ ਹੈ ਕਿ ਸੰਗਤ ਆ ਰਹੀ ਹੈ, ਕਾਫੀ ਸੰਗਤ ਜੁੜੀ ਹੋਈ ਆ, ਤੇ ਉਸ ਜਗ੍ਹਾ 'ਤੇ ਜਾ ਕੇ ਮਨ ਵੀ ਸ਼ਾਂਤ ਹੋ ਜਾਂਦਾ ਹੈ, ਮਨ ਖੁਸ਼ ਹੋ ਜਾਂਦਾ ਹੈ ਤੇ ਮਨ ਕਰਦਾ ਹੈ ਕਿ ਇੱਥੇ ਦੇ ਹੋ ਕੇ ਰਹਿ ਜਾਈਏ। ਸੋ ਗੁਰੂ ਜਦੋਂ ਬਣਾਉਣਾ ਹੈ ਤੇ ਮਨ ਦੀ ਸੁਣਨੀ, ਕਿਸੇ ਦੇ ਨਹੀਂ, ਬਲਕਿ ਦਿਲੋਂ ਦੇਖਣਾ ਹੈ ਕਿ ਸਾਡੇ ਮਨ ਦਾ ਕਿੱਧਰ ਨੂੰ ਝੁਕਾਅ ਹੈ ਤੇ ਮਨ ਕੀ ਕਹਿੰਦਾ ਹੈ।
ਕਿ
ਸੋ ਕਦੇ ਵੀ ਦਿਮਾਗ ਨਾਲ ਨਹੀਂ ਇੱਥੋਂ ਚੱਲਣਾ, ਇੱਥੋਂ ਆਪਣੇ ਮਨ ਦੀ ਸੁਣਨੀ ਆ ਤਾਂ ਕਿਸੇ ਦੇ ਮਗਰ ਨਹੀਂ ਲੱਗਣਾ, ਕਿਉਂਕਿ ਜ਼ਿੰਦਗੀ ਵਿੱਚ ਗੁਰੂ ਇੱਕ ਵਾਰ ਬਣਾਉਣਾ ਹੁੰਦਾ ਆ ਜਿਹਨੇ ਸਾਡੀ ਪੂਰੀ ਜ਼ਿੰਦਗੀ ਬਦਲਣੀ ਹੁੰਦੀ ਆ, ਸਾਨੂੰ ਜੰਮਣ ਮਰਨ ਤੋਂ ਰਹਿਤ ਕਰਨਾ ਹੈ। ਸੋ ਗੁਰੂ ਕਦੇ ਵੀ ਪੈਸੇ ਦਾ ਲਾਲਚੀ ਨਹੀਂ ਹੁੰਦਾ ਜਿਹੜਾ ਪੂਰਾ ਗੁਰੂ ਹੁੰਦਾ ਹੈ, ਕਿਉਂਕਿ ਉਹ ਤਾਂ ਇਸ ਧਰਤੀ 'ਤੇ ਆਏ ਹੀ ਇਸ ਕਰਮ ਲਈ ਭੇਜੇ ਗਏ ਨੇ, ਉਹ ਮਾਲਕ ਨੇ ਭੇਜੇ ਨੇ ਕਿ ਰੂਹਾਂ ਦਾ ਉਧਾਰ ਕਰ ਸਕਣ, ਸੋ ਚੰਗੇ ਪਾਸੇ ਸੰਗਤ ਨੂੰ ਲਗਾ ਸਕਣ, ਨਾਮ ਸ਼ਬਦ ਨਾਲ ਜੋੜਨ ਤੇ ਪਰਮਾਤਮਾ ਦੇ ਨਾਲ ਮਿਲਾਪ ਹੋ ਸਕੇ। ਇੱਥੇ ਇੱਕ ਛੋਟੀ ਜਿਹੀ ਬੇਨਤੀ ਇਹ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ
ਦੀ ਜੀ, ਜੈ ਸਾਈਆਂ ਦੀ।